ਰਾਜ ਕੀ ਜੈ, ਪਰਿਵਾਰ ਕੀ ਜੈ ਹੋ। ਹੇ ਤਰਲੋਕੀ ਨਾਥ ਭੋਲੇ ਭੰਡਾਰੀ, ਸਾਰੇ ਭਗਤ ਜਨਾਂ ਦੀਆਂ ਹਾਜ਼ਰੀਆਂ ਕਬੂਲ ਕਰਨਾ ਜੋ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਰਹੇ ਨੇ, ਸਭ ਦੀਆਂ ਹਾਜ਼ਰੀਆਂ ਕਬੂਲ ਕਰਨੀਆਂ। ਮੈਂ ਤੁਹਾਡਾ ਆਪਣਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ ਭੋਲੇਨਾਥ ਦੇ ਚਰਨਾਂ ਦੇ ਵਿੱਚ ਤੁਹਾਡੀਆਂ ਸੇਵਾਦਾਰਾਂ ਦੀਆਂ ਸਾਰਿਆਂ ਦੀਆਂ ਹਾਜ਼ਰੀਆਂ ਲਵਾਉਣ ਜਾ ਰਹੇ ਹਾਂ। ਤਾਂ ਤੁਸੀਂ ਵੀ ਕੀ ਕਹਿਣਾ? ਮੈਂ ਹਰ ਹਰ ਮਹਾਦੇਵ ਕਹਿਣਾ, ਅਸੀਂ ਦੁਨੀਆ ਤੋਂ ਕੀ ਲੈਣਾ। ਬੋਲੋ ਸ਼ੰਕਰ ਭਗਵਾਨ ਕੀ ਜੈ। ਉਹ ਮੈਂ ਤਾਂ ਜੀਂਦੇ ਜੀ ਬੰਮ ਬੰਮ ਬੋਲੇ ਕਹਿਣਾ, ਮੈਂ ਤਾਂ ਜੀਂਦੇ ਜੀ ਬੰਮ ਬੰਮ ਬੋਲੇ ਕਹਿਣਾ, ਕਹਿਣਾ ਤੇ ਹਰ ਹਰ ਮਹਾਦੇਵ ਕਹਿਣਾ। ਉਹ ਮੈਂ ਤਾਂ ਲਾਈ ਸੇਵਾ ਭੋਲੇ ਦੇ ਚਰਨਾਂ 'ਚ, ਓਏ ਮੈਂ ਦੁਨੀਆ। ਮੇਰਾ ਭੋਲਾ ਭੰਡਾਰੀ, ਮੇਰਾ ਸ਼ੰਕਰ ਮੁਰਾਰੀ, ਮੇਰਾ ਭੋਲਾ ਭੰਡਾਰੀ, ਤੇਰੀ ਲੀਲਾ ਹੈ ਨਿਆਰੀ। ਉਹ ਭੋਲੇ ਦੀ ਹੈ ਲੀਲਾ ਨਿਆਰੀ, ਭੋਲੇ ਦੀ ਹੈ ਲੀਲਾ ਨਿਆਰੀ, ਝੁਕਦੀ ਇੱਥੇ ਦੁਨੀਆ ਸਾਰੀ, ਝੁਕਦੀ ਇੱਥੇ ਦੁਨੀਆ ਸਾਰੀ। ਭੋਲਾ ਹੈ ਤੀਨ ਲੋਕ ਦਾ ਮਾਲਕ, ਭੋਲਾ ਹੈ ਤੀਨੋਂ ਲੋਕ ਦਾ ਮਾਲਕ, ਭੋਲਾ ਹੈ ਸੰਗਤਾਂ ਦਾ ਬਾਲਕ, ਭੋਲਾ ਹੈ ਸੰਗਤਾਂ ਦਾ ਮਾਲਕ, ਭੋਲਾ ਹੈ ਸੰਗਤਾਂ ਦਾ ਮਾਲਕ। ਭੋਲੇ ਦਾ ਹੈ ਰੂਪ ਨਿਰਾਲਾ, ਭੋਲੇ ਦਾ ਰੂਪ ਨਿਰਾਲਾ। ਭੋਲਾ ਬੈਠਾ ਵਿੱਚ ਗੁਫਾ ਦੇ, ਭੋਲਾ ਬੈਠਾ ਵਿੱਚ ਪਰਬਤਾਂ ਦੇ, ਭੋਲਾ ਬੈਠਾ ਵਿੱਚ ਮੰਦਰਾਂ ਦੇ, ਭੋਲਾ ਬੈਠਾ ਵਿੱਚ ਮੰਦਰਾਂ ਦੇ, ਭੋਲਾ ਬੈਠਾ ਮੰਦਰਾਂ ਦੇ ਵਿੱਚ, ਭੋਲਾ ਬੈਠਾ ਵਿੱਚ ਮੰਦਰਾਂ ਦੇ। ਦੂਰੋਂ ਦੂਰੋਂ ਸੰਗਤਾਂ ਆਂਦੀਆਂ, ਦੂਰੋਂ ਦੂਰੋਂ ਸੰਗਤਾਂ ਆਂਦੀਆਂ, ਭੋਲੇ ਦੀਆਂ ਕਾਵੜ ਲਿਆਂਦੀਆਂ, ਭੋਲੇ ਦੀਆਂ ਕਾਵੜ ਲਿਆਂਦੀਆਂ, ਗੰਗਾ ਮਈਆ ਦੇ ਦਰਸ਼ਨ ਪਾਉਂਦੀਆਂ। ਦਰਸ਼ਨ ਭੋਲੇ ਬਾਬੇ ਦੇ ਦਰਸ਼ਨ ਕਰ ਲੋ, ਭੋਲੇ ਬਾਬੇ ਦੇ ਦਰਸ਼ਨ ਕਰ ਲੋ, ਸੁੱਕੀਆਂ ਝੋਲੀਆਂ ਆਪਣੀਆਂ ਭਰ ਲੋ, ਸੁੱਕੀਆਂ ਝੋਲੀਆਂ ਆਪਣੀਆਂ ਭਰ ਲੋ। ਇਹ ਦਰਬਾਰ ਬੜਾ ਪਿਆਰਾ, ਇਹ ਦਰਬਾਰ ਬੜਾ ਪਿਆਰਾ, ਭੋਲੇ ਦਾ ਹੈ ਰੂਪ ਨਿਆਰਾ, ਭੋਲੇ ਦਾ ਹੈ ਨਿਆਰਾ। ਤੋ ਤਰਲੋਕੀ ਨਾਥ ਹੈ ਭੋਲੇ ਸ਼ੰਕਰ, ਤਰਲੋਕੀ ਨਾਥ ਹੈ ਭੋਲੇ ਸ਼ੰਕਰ, ਜੋ ਬੋਲੇ ਸ਼ੰਕਰ ਉਸੇ ਲਗੇ ਨਾ ਕਾਂਟਾ ਨਾ ਕੰਕਰ। ਬੋਲੋ ਹਰ ਹਰ ਮਹਾਦੇਵ ਸ਼ੰਕਰ ਭਗਵਾਨ। ਭੋਲੇਨਾਥ ਹੈ ਤਰਲੋਕੀ ਦਾ ਰਾਜਾ, ਭੋਲੇਨਾਥ ਤੇਰਾ ਡਮਰੂ ਵੱਜਦਾ, ਭੋਲੇਨਾਥ ਤੇਰਾ ਡਮਰੂ ਨੱਚਦਾ, ਭੋਲੇਨਾਥ ਤੇਰਾ ਡਮਰੂ ਵੱਜਦਾ। ਭੋਲੇ ਦਾ ਡਮਰੂ ਵੱਜਿਆ ਵਿੱਚ ਗੁਫਾ ਦੇ, ਭੋਲੇ ਦਾ ਡਮਰੂ ਵੱਜਿਆ ਵਿੱਚ ਗੁਫਾ ਦੇ, ਭੋਲੇ ਦਾ ਡਮਰੂ ਵੱਜਿਆ ਵਿੱਚ ਪਰਬਤਾਂ ਦੇ, ਭੋਲੇ ਦਾ ਡਮਰੂ ਵੱਜਿਆ ਵਿੱਚ ਮੰਦਰਾਂ ਦੇ, ਭੋਲੇ ਦਾ ਡਮਰੂ ਵੱਜਿਆ ਵਿੱਚ ਅਮਰਨਾਥ, ਭੋਲੇ ਦਾ ਡਮਰੂ ਵੱਜਿਆ ਅਮਰਨਾਥ ਜੀ, ਭੋਲੇ ਦਾ ਡਮਰੂ ਵੱਜਿਆ ਅਮਰਨਾਥ ਜੀ, ਭੋਲੇ ਦਾ ਡਮਰੂ ਵੱਜਿਆ ਸ਼ਿਵਖੋਰੀ ਜੀ, ਭੋਲੇ ਦਾ ਡਮਰੂ ਵੱਜਿਆ ਵਿੱਚ ਮੰਦਰਾਂ ਦੇ, ਭੋਲੇ ਦਾ ਡਮਰੂ ਵੱਜਿਆ ਵਿੱਚ ਮੰਦਰਾਂ ਦੇ, ਭੋਲੇ ਦਾ ਡਮਰੂ ਵੱਜਿਆ ਵਿੱਚ ਕੈਲਾਸ਼ਾਂ, ਭੋਲੇ ਦਾ ਡਮਰੂ ਵੱਜਿਆ ਵਿੱਚ ਮਣੀ ਮਹੇਸ਼, ਭੋਲੇ ਦਾ ਡਮਰੂ ਵੱਜਿਆ ਵਿੱਚ ਮਣੀ ਮਹੇਸ਼, ਮੁਕਾ ਤੇ ਭੋਲੇ ਨੇ ਸਭ ਦੇ ਕਲਾ ਕਲੇਸ਼। ਭੋਲੇ ਦਾ ਡਮਰੂ ਵੱਜਿਆ ਮਣੀ ਮਹੇਸ਼, ਭੋਲੇ ਨੇ ਮਿਟਾ ਤੇ ਸਭ ਦੇ ਕਲਾ ਕਲੇਸ਼। ਇੱਕ ਵਾਰੀ ਭੋਲੇ ਦੇ ਚਰਨਾਂ ਵਿੱਚ ਆ ਕੇ ਤਾਂ ਦੇਖ, ਦੇ ਦੇਊਗਾ ਭੋਲਾ ਤੈਨੂੰ ਨਜ਼ਾਰਾ, ਦਿਖਾ ਦਊਗਾ ਭੋਲਾ ਤੈਨੂੰ ਨਜ਼ਾਰਾ। ਭੋਲੇ ਦਾ ਹੈ ਦਵਾਰ ਸਭ ਤੋਂ ਪਿਆਰਾ, ਭੋਲੇ ਦਾ ਦਰਬਾਰ ਹੈ ਸਭ ਤੋਂ ਪਿਆਰਾ। ਤਰਲੋਕੀ ਦਾ ਮਾਲਕ ਇਹ, ਤਰਲੋਕੀ ਦਾ ਮਾਲਕ ਇਹ, ਧਰਤੀ ਦਾ ਇਹ ਮਾਲਕ ਇਹ, ਪਰਬਤ ਦਾ ਇਹ ਮਾਲਕ ਇਹ। ਤਰਲੋਕੀ ਨਾਥ ਭੋਲਾ ਭੰਡਾਰੀ, ਤਰਲੋਕੀ ਨਾਥ ਭੋਲਾ ਭੰਡਾਰੀ, ਤੇਰੀ ਲੀਲਾ ਅਪਰੰਪਾਰ, ਤੇਰੀ ਲੀਲਾ ਅਪਰੰਪਾਰ, ਕੋਈ ਨ ਲੈ ਸਕਿਆ ਤੇਰੀ ਸਾਰ, ਕੋਈ ਨ ਲੈ ਸਕਿਆ ਤੇਰੀ ਸਾਰ, ਤੂੰ ਕਰਦਾ ਸਭ ਦੇ ਬੇੜੇ ਪਾਰ। ਤਰਲੋਕੀ ਨਾਥ ਤੂੰ ਮੇਰਾ ਭੋਲਾ। ਭੋਲਾ ਜੋ ਬੋਲੇ ਭੋਲਾ ਉਸੀ ਕਾ ਹੋਲਾ, ਭੋਲਾ ਜੋ ਪਿਆਰ ਸੇ ਬੋਲੇ ਭੋਲਾ ਉਸੀ ਕਾ ਭੋਲੇ। ਭੋਲੇ ਨੂੰ ਨਾ ਕੁਝ ਚਾਹੀਦਾ, ਭੋਲੇ ਨੂੰ ਨਾ ਕੁਝ ਚਾਹੀਦਾ, ਭੋਲੇ ਨੂੰ ਚਾਹੀਦਾ ਪ੍ਰੇਮ ਦੀ ਪ੍ਰੇਮ, ਭੋਲੇ ਨੂੰ ਚਾਹੀਦੀ ਪ੍ਰੇਮ ਦੀ ਪ੍ਰੇਮ। ਭੋਲੇ ਨੂੰ ਚਾਹੀਦਾ ਕੁਛ ਨਾ ਚਾਹੀਦਾ, ਭੋਲੇ ਨੂੰ ਕੁਛ ਨਾ ਚਾਹੀਦਾ। ਤਰਲੋਕੀ ਦਾ ਮਾਲਕ ਇਹ, ਤਰਲੋਕੀ ਦਾ ਮਾਲਕ ਇਹ, ਧਰਤੀ ਦਾ ਇਹ ਮਾਲਕ ਇਹ, ਧਰਤੀ ਦਾ ਇਹ ਮਾਲਕ ਇਹ। ਭੋਲੇ ਨਾਥ ਸਭ ਦੇ ਸਾਥ, ਭੋਲੇ ਨਾਥ ਸਭ ਕੇ ਸਾਥ, ਭੋਲੇ ਬਾਬਾ ਭੋਲੇ ਬਾਬਾ ਭੋਲੇ ਬਾਬਾ। ਮੁੱਕ ਜਾਣੇ ਜ਼ਿੰਦਗੀ ਦੇ ਰੋਮਾਂ ਰੋਲੇ, ਮੁੱਕ ਜਾਣੇ ਜ਼ਿੰਦਗੀ ਦੇ ਕਾਮਾਂ ਰੋਲੇ। ਇੱਕ ਵਾਰ ਤੂੰ ਆ ਜਾ ਭੋਲੇ ਦੇ ਕੋਲੇ, ਇੱਕ ਵਾਰ ਤੂੰ ਆ ਜਾ ਭੋਲੇ ਦੇ ਕੋਲੇ। ਭੋਲੇ ਦਾ ਹੈ ਡਮਰੂ ਨਿਰਾਲਾ, ਭੋਲੇ ਦਾ ਡਮਰੂ ਨਿਰਾਲਾ, ਇੱਥੇ ਨੱਚਦਾ ਮੁਰਲੀ ਵਾਲਾ, ਇੱਥੇ ਨੱਚਦਾ ਮੁਰਲੀ ਵਾਲਾ, ਇੱਥੇ ਨੱਚਦਾ ਬੰਸੀ ਵਾਲਾ, ਇੱਥੇ ਨੱਚਦਾ ਗਊਆ ਵਾਲਾ, ਇੱਥੇ ਨੱਚਣ ਤੇਤੀ ਕਰੋੜ ਦੇਵੀ ਦੇਵਤੇ, ਇੱਥੇ ਨੱਚਣ ਤੇਤੀ ਕਰੋੜੀ ਦੇਵੀ ਦੇਵਤੇ। ਭੋਲੇ ਦਾ ਹੈ ਰੂਪ ਨਿਰਾਲਾ, ਭੋਲੇ ਦਾ ਹੈ ਰੂਪ ਨਿਰਾਲਾ, ਜੋਤਾਂ ਦੇ ਜੋ ਦਰਸ਼ਨ ਕਰਦਾ, ਜੋਤਾਂ ਦੇ ਜੋ ਦਰਸ਼ਨ ਕਰਦਾ, ਮੂੰਹ ਮੰਗੀਆਂ ਇਹ ਝੋਲੀਆਂ ਭਰਦਾ, ਮੂੰਹ ਮੰਗੀਆਂ ਇਹ ਝੋਲੀਆਂ ਭਰਦਾ। ਬੋਲੋ ਸ਼ੰਕਰ ਭਗਵਾਨ।